ਨਹੀਂ ਬਈ ਨਹੀਂ, ਅਠਾਰਾਂ ਦੀ।
ਅੱਛਾ, ਕਿੰਨੇ ਮੰਗੇ ਬਾਈ ਨੇ?
ਉਹ ਨਾ ਨਾਮ ਉਹ ਵੀਹ ਤੇ ਅੜਿਆ ਯਾਰ।
ਦੱਸ ਬਈ।
ਮੈਂ ਤੇਈ ਮੰਗ ਕੇ ਵੀਹ ਦੀ ਕਹਿੰਦਾ, ਅਠਾਰਾਂ ਲਾਉਂਦੇ ਆ ਯਾਰ।
ਆ ਬਰਾਬਰ ਦੀ ਪੱਠ ਦਵਾਈ ਆ ਨਾ ਤੈਨੂੰ, ਜਿਹਨੂੰ ਮਰਜ਼ੀ ਸੌਦਾ ਜਾਇਜ਼ ਆ, ਵੀਡੀਓ 'ਚ ਕਹਿੰਦਾ ਮੈਂ ਤੈਨੂੰ।
ਬੱਕਰੀ ਚੰਗੀ ਆ ਬਈ, ਇੱਕ ਗੱਲ ਆਖੀਏ
ਦੋ ਤਿੰਨ ਕਿਲੋ ਬੱਕਰੀ ਥੱਲੇ ਆਪਾਂ ਗਾਰੰਟੀ ਲਵਾਂਗੇ ਬੱਕਰੀ ਦੀ।
ਹਾਂ, ਮਾੜੀ ਨਹੀਂ ਕਹਿੰਦਾ ਮੈਂ ਤੈਨੂੰ। ਜੇ ਬਾਈ ਖੋਰ ਲੈਣਾ ਤਾਂ ਲੈ ਲੈ, ਮੈਂ ਮੋੜ ਦੇਣਾ, ਕੋਈ
ਅੱਜ ਤਾਰਾਂ ਦੇਈ ਜਾਂਦੀ,
ਬਾਈ, ਮਾੜਾ ਪਿੱਛੋਂ ਹੀ ਜੱਗੀ ਹੈ ਬੱਕਰੀ, ਟੇਢੀ ਕਰੀ।
ਚੱਕਰ ਨਹੀਂ।
ਅੱਜ ਤਾਰਾਂ ਦੇਈ ਜਾਂਦੀ ਆ ਬੱਕਰੀ।
ਹਾਂ, ਕਰੀ ਜਾਂਦੀ, ਮੈਂ ਹੀ ਵੇਖ ਕੇ ਆਇਆ।
ਅੱਜ ਬਣ ਗਈ ਬੱਕਰੀ ਤੀਹ ਹਜ਼ਾਰ ਸੀ ਉਹਦੇ ਪੰਜਾਂ ਮਹੀਨਿਆਂ ਦੇ। ਰੁਪਈਆ ਘੱਟ ਗਈ।
ਲੈ ਫੜ, ਅਠਾਰਾਂ ਨਹੀਂ ਹੋ ਗਈ ਯਾਰ, ਫੜ।
ਬਾਈ ਨੇ ਕੀ ਲਾ
ਲੈ ਫੜ ਰੱਸਾ, ਅਠਾਰਾਂ ਹਜ਼ਾਰ ਲੈ ਪੈਸੇ।
ਜਾਂ ਵੀਹ ਦੀ ਕਹਿਦਾ ਤੈਨੂੰ।
ਉਹ ਵੀਹ ਦਾ ਧੱਕਾ ਯਾਰ ਭਾਵੇਂ ਹੁਣ ਮੈਂ ਯਾਰ ਕੋਈ ਗੱਲ ਸਿਰੇ ਲਾਤੀ।
ਦੇ ਯਾਰ ਬਾਈ,
ਨਹੀਂ ਜਾਇਜ਼ ਹੁੰਦਾ ਆਪਾਂ ਕਹਿੰਦੇ ਬੱਕਰੀ ਕਿੱਡੀ ਆ ਬਾਈ, ਇਹ ਸੌ ਗੁਣਾ ਚੰਗੀ ਬੱਕਰੀ ਆ ਯਾਰ, ਆਪਣੀ ਚੌਂਕੀ ਬੱਕਰੀ ਆ ਜਿਹੜੀ।
ਬਾਈ ਕਰ ਲਾ ਯਾਰ, ਕੌੜਾ ਭੱਟ ਲਾ, ਪੰਜ ਸੌ ਹੋਰ ਪਾਤਾ ਯਾਰ, ਜਾ
ਆਮਣੇ ਓਏ ਪਾਦਾ ਯਾਰ, ਸਾਢੇ ਅਠਾਰਾਂ ਹੋ ਗਿਆ। ਚੱਲ ਜਾ ਲੈ ਜਾ ਯਾਰ, ਜਾ ਲੈ ਜਾ ਯਾਰ, ਜਾ ਹੋ ਗਈ, ਫੜ ਯਾਰ, ਜਾ ਲੈ ਜਾ, ਚੱਲ ਲੈ ਚੱਲ, ਦੇ ਦਾਂ ਪੈਸੇ।
ਦੇ ਯਾਰ। ਹੁਣ ਮੈਂ ਬੰਦੇ ਦਾ ਪਿੰਡ ਵੀ ਨਹੀਂ ਜਾਣਦਾ, ਦੇ ਪੈਸੇ ਦੇ। ਚੰਗੀ ਬੱਕਰੀ ਕਰਕੇ ਸਾਨੂੰ ਪੈਸੇ ਪਾਉਣੇ ਪੈਂਦੇ ਆ ਪਾਸੇ ਖੜਿਆਂ ਨੂੰ।
ਪੂਰੇ ਅਠਾਰਾਂ ਦੀ।
ਸਾਢੇ ਅਠਾਰਾਂ ਦੀ
ਸਾਢੇ ਅਠਾਰਾਂ ਦੀ ਬਾਈ ਯਾਰ,
ਲਿਖਾਈ ਲਿਖਾਈ ਲਖੂਈ ਕੁਛ ਨਹੀਂ।
ਓਏ ਮਹਿੰਗੀ ਹੋਵੇ ਤੇ ਮੈਂ ਬੈਠਾ। ਉਹ ਲਿਖਾਈ ਤਾਂ ਸੌ ਰੁਪਈਆ ਯਾਰ,
ਆਪੋ ਆਪਣੀ ਆਪੋ ਆਪਣੀ
ਜੇ ਤੇਰਾ ਮਨ
ਲਿਖਾਈ
ਲੈ ਲਾ
ਲੈ
ਤਾਂ ਹੋ ਗਈ
ਬੱਕਰੀ ਤੇਰੀ, ਇੱਥੇ ਹੀ ਵੇਚੂ ਮੈਂ,
ਜਾ ਬਾਈ, ਤੇਰਾ ਲਿਖਾਈ ਦਾ ਲਾ ਗੱਲ ਕੋਈ ਯਾਰ।
ਹੋ ਗਈ ਯਾਰ, ਹੋ ਗਈ ਯਾਰ, ਲਿਆ ਪੈਸੇ ਦੇ।
ਇੱਥੇ ਵੇਚਾਂਗੇ ਤੇਰੀ ਬੱਕਰੀ ਜੇ ਵੇਚਣੀ ਤਾਂ ਯਾਰ।
ਆ ਫੜੀ ਇੱਕ ਮਿੰਟ
ਆ ਦਵਾਤੀ ਕਰਤੀ ਬਾਈ ਹਜ਼ਾਰ ਦੀ ਬੱਕਰੀ ਆ, ਜਿਹਨੂੰ ਮਰਜ਼ੀ ਵਿਖਾ ਲਾ।
ਹਾਂ
ਹਾਂ, ਨਾਲੇ ਆਪਾਂ ਤੇ ਜਵਾਨ ਤੇ ਖੜਾ ਪੰਜ ਸੌ ਨਫਾ ਲੈਣਾ ਤਾਂ ਮੈਂ ਲਿਖਾ ਲਿਆ।
ਹਾਂਜੀ, ਚੱਲ ਬਈ
ਲੈ ਫਿਰ। ਆਪਾਂ ਨਹੀਂ ਕਰਦੇ ਜਵਾਨੋਂ, ਨਹੀਂ ਬੇ ਜਵਾਨ ਕਰਦੇ ਕਿਸੇ
ਉਹਦਾ ਮੰਡੋ ਦਾ ਕੋਈ ਗੱਲ ਨਹੀਂ ਯਾਰ।
ਦਿਓ ਨਾ। ਨਹੀਂ ਨਹੀਂ, ਠੀਕ ਆ ਠੀਕ ਆ।
ਨਹੀਂ ਨਹੀਂ ਬਾਈ, ਆਪਣੀ ਜਵਾਨ ਹੀ ਹੋ ਗਈ ਯਾਰ।
ਕਿਹੜਾ ਪਿੰਡ ਆਪਣਾ ਬਾਈ?
ਹੈਲੋ,
ਸੁਖਾਨੰਦ ਆ ਬਾਈ।
ਬਾਈ ਸੁਖਾਨੰਦ ਤੋਂ ਆਏ ਸੀ। ਕਿੰਨੇ ਕੁ ਨਗ ਲਿਆਂਦੇ ਬਾਈ?
ਹਾਂ ਬਾਈ,
ਲਾਵੇ ਹੈ ਤੇਰਾਂ ਚੌਦਾਂ ਬਾਈ ਅੱਜ।
ਤੇ ਆਹ ਜੋੜੀ ਵੇਚਤੀ ਬਾਈ ਨੇ।
ਹਾਂ ਦੱਸ।
ਬਾਈ ਬੱਚਾ ਵਿਖਾਈ ਯਾਰ ਇਹਦਾ,
ਠੀਕ ਠੀਕ ਆ,
ਆਹ ਪਾਠਾ ਮਗਰ ਬਹੁਤ ਚੰਗੀ, ਤੇ ਇਹ ਸਾਢੇ ਅਠਾਰਾਂ ਹਜ਼ਾਰ ਦੀ ਹੋ ਗਈ। ਇਹ ਬਾਈ ਨੇ ਅਠਾਰਾਂ ਲਾਇਆ ਸੀ, ਪੰਜ ਸੌ ਫਿਰ ਮੈਂ ਪਾਇਆ, ਮੈਂ ਕਿਹਾ ਚੱਲ ਯਾਰ ਸਿਰੇ ਚੜ੍ਹ ਜੇ ਕੰਮ।
ਕੋਈ ਨਹੀਂ ਕੋਈ
ਲੈ ਵੀ ਗਿਣ ਦਿਓ ਪੈਸੇ। ਲਓ ਵੀ ਸੱਜਣੋ, ਆਹ ਸੌਦਾ ਹੋਇਆ ਬਹੁਤ ਵਧੀਆ, ਬਾਈ ਵੀ ਆਖੇ ਲੱਗ ਗਿਆ ਆਪਣੇ।
ਕਿੰਨੇ ਵੀਹ ਇਹਦੇ ਵਿੱਚ ਕੱਢ ਲਾ
ਗਿਣ ਕੇ ਕੱਢ ਲੈ ਇਹਦੇ ਵੀਹ ਹਜ਼ਾਰ ਦੀ ਗੁੱਟੀ ਵਾਲਾ।
ਦੋ ਹਜ਼ਾਰ ਕੱਢ ਲਾ ਯਾਰ, ਪੰਜ ਸੌ ਹੈਗਾ, ਸਿੱਧਾ ਹਿਸਾਬ।
ਹਾਂ, ਬਾਈਆਂ ਨੂੰ ਫੜਾ ਦੇ ਪੈਸੇ, ਗਿਣ ਲੈਣਗੇ।
ਹੱਥ ਮਾਰ ਲਾ ਬਈ ਆਪਦਾ ਬਾਹਰ ਘਾਟ ਨਹੀਂ,
ਸਹੀ ਗੱਲ ਆ। ਲੈ ਬਾਈ ਸੁਖਾਨੰਦ ਤੋਂ ਆਏ ਸੀ ਵੇਚਣ ਵਾਲੇ, ਤੇ ਲੈਣ ਵਾਲੇ ਬਾਈਆਂ ਦਾ ਪਿੰਡ ਫੇਰ ਭੁੱਲ ਗਿਆ,
ਰਕਮ ਦਾ ਕੰਮ ਸਰਾਵਾਂ।
ਸਰਾਵਾਂ। ਉਹ ਜਿਹੜਾ ਦੀਪਾ ਤੁਹਾਡੇ ਪਿੰਡ ਦਾ ਦੀਪਾ ਮੈਂਬਰ, ਉਹ ਪਰੇ ਜਿਹੜਾ ਬਾਹਮਣ।
ਸਾਡੇ ਨਾਲ ਪਿੰਡ ਆ ਕੋਠੇ ਕੇਹਰ ਸਿੰਘ।
ਅੱਛਾ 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 ਅੱਛਾ, ਠੀਕ ਆ। ਸਾਡਾ ਲਿਹਾਜੀ ਆ, ਤਾਂ ਕਰਕੇ ਪੰਡਤ ਨੂੰ ਬਾਹਮਣ ਆਨੇ ਆ।
ਮੈਂ ਜਦੋਂ ਤੁਰਿਆ ਨਾ, ਇੱਕ ਤਾਂ ਆਪਾਂ ਵਡਿਆਈ ਨਹੀਂ ਕਰਦੇ, ਜਦੋਂ ਮੈਂ ਤੁਰਦਾ ਨਾ ਮੈਨੂੰ ਚੀਜ਼ ਨਿਗਾਹ ਚੜ੍ਹ ਜਾਂਦੀ ਵੀ ਆਹ ਕੰਮ ਦੀ ਆ ਰੱਖਣ ਵਾਲੀ।
ਯਾਰ ਹੈ ਹੀ ਕੰਮ ਦੀ ਆ ਬੱਕਰੀ ਬਾਈ ਯਾਰ।
ਜਿਹੜੀ ਚੀਜ਼ ਦਵਾਈ ਹੈ ਯਾਰ ਬਾਈ, ਤੇਰੀ ਵੀ ਆਤਮਾ ਖੁਸ਼ ਹੋਵੇ, ਰੁਪਈਏ ਭਰਿਆ।
ਬਾਈ ਇੱਕ ਤੈਨੂੰ ਹੋਰ ਦੱਸ ਦਿੰਨਾ,
ਆ ਵੇਖ ਲੈ, ਪੱਟ ਸੋਨੇ ਵਰਗੀ ਬਰੋਬਰ ਦੀ ਹੋਈ ਪਈ ਆ।
ਹੂੰ
ਕਿਉਂ ਬਾਈ, ਇਹ ਬੂਰਕੰਨੀ ਆ, ਰਾਜਸਥਾਨ 'ਚ ਇਸ ਚੀਜ਼ ਦਾ ਮੁੱਲ ਆ,
ਆਹ ਪੱਟ ਤੇਰੀ ਹੁਣੇ ਲੈ ਜਾਣਗੇ, ਜਿਹਨੂੰ ਮਰਜ਼ੀ ਦੇ ਦੇ ਪੰਜ ਛੇ ਹਜ਼ਾਰ।
ਹਮ ਸਹੀ ਪਈ ਪੱਟ ਹੈਗੀ ਆ,
ਇਹ ਕੰਨਾਂ ਦਾ ਹੀ ਮੁੱਲ ਬਹੁਤ ਆ।
ਹੈਗੀ ਯਾਰ।
ਰੁਪਈਆ ਨਹੀਂ ਘਟਦੀ, ਉਹ ਆਪਾਂ ਨੂੰ ਵੀ ਪਤਾ।
ਬੱਕਰੀ ਕੀ ਰਹਿ ਗਈ ਤੈਨੂੰ? ਐਡੀ ਬੱਕਰੀ ਮਾਲ ਗੱਡੀ ਜੀ।
ਲੈ ਵੀ ਬਾਈ ਗਿਣ ਲਾ ਪੈਸੇ ਆਪਦੇ,
ਆ ਖਰੇ ਕਰ ਲਾ ਬਈ।
ਐਨ ਮੂੰਹ ਕਰ ਲਾ ਬਾਈ। ਲਓ ਵੀ ਲਗਾਤਾਰ ਦੋਸਤੋ surewla bakramandi 'ਚ ਸੌਦੇ ਹੋ ਰਹੇ ਆ। ਜਿਵੇਂ ਕੋਈ ਅਗਲਾ ਸੌਦਾ ਹੋਇਆ ਤੁਹਾਨੂੰ ਇਸੇ ਤਰ੍ਹਾਂ ਲਾਈਵ ਦਿਖਾ ਦਿਆਂਗੇ ਦੋਸਤੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੇ ਚੰਗੀ ਲੱਗੇ ਤਾਂ।
ਲੋਕ ਵੀਡੀਓ ਚ ਲੈਕ ਕਰਦੇ ਆ ਕਹਿੰਦੇ ਯਾਰ ਬਾਈ ਵਾਕਈ ਸਹੀ ਕੰਮ, ਅਗਲੇ ਦਾ ਆਤਮਾ ਖੁਸ਼ ਹੁੰਦਾ।
ਜਿਹੜੀ ਜੱਗੀ ਰੁਪਈਏ ਪੈਣ ਵਾਲੇ ਹੁੰਦੇ ਆ ਨਾ, ਆਪਾਂ ਪਾਸੇ ਖੜੇ ਪਾ ਦਿੰਨੇ ਆ।
ਨੇ ਪਾ ਦਿੰਦੇ।
ਕੋਈ ਬੰਦਾ ਚੈਲੰਜ ਕਰ ਜੇ ਵੀ ਮਹਿੰਗੀ ਬੱਕਰੀ ਆ, ਮੈਂ ਹੁਣ ਪੰਜ ਸੌ ਰੁਪਈਆ ਨਫਾ ਦਵਾਉਣਾ ਇਹਨੂੰ ਹੁਣੇ ਹੀ।
ਹਜ਼ਾਰ ਰੁਪਿਆ ਹੁਣੇ ਕਹੀ ਜਾਂਦਾ ਕਿ ਲੈ ਲਾ ਲੈ।
ਹਾਂ,
ਹਜ਼ਾਰ ਰੁਪਿਆ ਨਫੇ ਦਾ ਕਹਿੰਦੇ ਆ। ਪਰ ਇਹਨੇ ਕਿਹੜਾ ਵਿਚਾਰੇ ਨੇ ਵੇਚਣੀ ਆ ਤੇ ਘਰੇ ਰੱਖਣੀ ਆ। ਆਪਾਂ ਇਹੋ ਜਿਹੇ ਕੰਮ ਕਰਦੇ ਆ।
ਬਸ ਚੁੱਪ ਕਰਕੇ ਲੈ ਜਾ ਬਾਈ।
ਉਹ ਪੁੱਛ ਵਾਲਾ ਆਇਆ, ਹੁਣ ਪੱਟ ਵੇਖ ਕੀ ਕਹਿੰਦਾ ਯਾਰ ਜਾ ਯਾਰ ਤੂੰ ਮੇਰੀ ਸਾਈ ਦੇ ਲੈ।
ਅਠਾਸੀ ਨੋਟ ਆ।
ਪੂਰੇ ਆ ਸਾਰਾ।
ਹੈ ਅਠਾਸੀ ਨੋਟ ਆ। ਹੈ ਨੱਬੇ ਆ, ਅਠਾਸੀ ਆ ਬਈ ਯਾਰ। ਕੱਲਾ ਕੱਲਾ ਕਹਿ ਲੈ, ਕੋਈ ਗੱਲ ਨਹੀਂ, ਤੂੰ ਬਣਾ ਕੇ ਲਿਆ।
ਲਓ ਬਈ, ਪੈਸੇ ਸਮਝ ਲਓ ਪੂਰੇ ਆ ਤੇ ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ ਦੋਸਤ।
ਕਰਾਰ ਧੱਕਾ ਹੀ ਕਰਦੇ।
ਵੀਡੀਓ ਬਣਾਉਣੇ ਆਪਾਂ, ਆਪੇ ਮੁੱਕਰ ਜੂ ਕਿਵੇਂ।
ਹੋ ਗਿਆ, ਹੋ ਗਈ ਸਾਈ ਆ ਗਈ ਤੇਰੇ
ਸ਼ਾਮ ਤੱਕ ਤੇਰੇ ਕੋਲ ਪੈਸੇ ਆ ਜਾਣਗੇ।
ਚੱਲ ਤਾਂ ਬੱਕਰਾ ਸਾਹਿਬ ਧੁੱਪੇ ਸਾਹਿਬ
ਕੋਲ ਪੰਜ ਸੌ।
ਕਿੰਨੇ ਦਾ?
ਪੰਜ ਹੀ ਦਿੱਤਾ ਯਾਰ।
ਕਿਹੜੇ ਦਾ?
ਆ ਵੇਖ ਲੈ ਯਾਰ,
ਉਹ ਕਾਲੇ
ਆ ਕਾਲੇ ਦਾ ਪੰਜ ਹਜ਼ਾਰ ਜੀ ਦੇਤਾ।
ਯਾਰ
ਲੈ ਓ ਬਿੱਲੂ ਆਖਿਆ ਉਰੇ, ਤੈਨੂੰ ਆਦਾ ਵਧੀਆ ਫਾਇਦੇ ਚ ਲੈ ਗਿਆ ਤੂੰ।
ਬਿੱਲੂ ਵਾਲਾ ਇੱਥੇ ਹੀ ਵੇਚੂਗਾ, ਬਿੱਲੂ ਵਾਲਾ ਇੱਥੇ ਹੀ ਲੈ ਦੇਣਾ ਉਹਦਾ ਪੈਸੇ ਤੈਨੂੰ।
ਇਹਦਾ ਲਊਗਾ ਵੇਖ, ਆਹ ਬੱਕਰਾ ਬੜਾ ਭਾਅ ਨਾਲ ਲੈ ਲਿਆ ਕੰਜਰ। ਤੇ ਹੋਰ ਦੇਣਾ ਹੈ ਕਿੰਨੇ ਦਾ? ਪੰਤਾਲੀ ਦਾ।
ਠੀਕ ਆ
ਲਓ ਵੀ ਆਹ ਬੱਕਰਾ ਬਿੱਲੂ ਨੇ ਲੈ ਲਿਆ ਪੰਜ ਹਜ਼ਾਰ ਦਾ। ਪੈਸੇ ਕਿਵੇਂ ਆ?
ਪੈਸੇ ਦੇਵਾਂਗੇ ਵੀ।
ਕਦੋਂ? ਹੱਥ ਨੇ?
ਪੰਜ ਹਜ਼ਾਰ ਲੈਣਾ ਤੂੰ?
ਠੀਕ ਆ,
ਹੋ ਗਈ ਸੁੱਖੇ, ਹੋ ਗਈ ਬਾਈ ਸਾਢੇ ਨੌ ਦੀ।
ਆ ਜਾ, ਹੋ ਗਈ।
ਦਿਖਾ ਸੁੱਖੇ ਰੁਪਏ
ਕਿੰਨੇ ਦੀ ਆਂਦਾ ਹੈ?
ਜਾਂ ਸਾਢੇ ਨੌ ਦੀ ਆ, ਫੜ ਲੈ ਲੈ ਸਾਢੇ ਨੌ ਲਿਆ ਫੜ ਕੇ।
ਓਏ ਸਾਢੇ ਨੌ ਦੀ ਕੀਤੀ ਆ, ਜਾ।
ਆ ਜਾ ਆ ਜਾ, ਮੈਦਾਨ 'ਚ ਭੱਜਿਆ ਬੰਦੇ ਦਾ ਕੰਮ ਨਹੀਂ।
ਪਰ ਇਹਨੂੰ ਰੱਖ ਖਾ ਯਾਰ, ਇਹਨੂੰ ਉਧਰ ਕਰ ਖਾਂ,
ਅਸੀਂ ਕਹਿੰਦੇ ਵੀਡੀਓ 'ਚ ਮੈਦਾਨ 'ਚ ਭੱਜਿਆ ਬੰਦਾ।
ਓਏ ਆ ਜਾ, ਸਾਢੇ ਨੌ ਦੀ ਕੀਤੀ ਆ।
ਆ ਜਾ।
ਪਰ ਇਹਨੂੰ ਕਰ ਲਾ ਮਾੜਾ।
ਓਏ ਆ ਜਾ
ਇਹ ਤਾਂ ਐ ਗੁੱਸੇ ਨਾਲ ਦਿੱਤਾ ਤਾਂ ਭੱਜ ਗਈ, ਫਿਰ ਭੱਜਿਆ ਨਾ ਵੀ। ਇਹਦਾ ਬਹੁਤ ਕੁਝ ਦਾ ਸੋਚਿਆ ਚਾਹੇ ਭਾਵੇਂ ਵੀ ਬੜਾ ਯਾਰ ਇਹਨਾਂ ਨੂੰ ਦੇ ਦੇ।
ਲੈ ਲਿਆ ਦੇ ਦੇ ਪੈਸੇ।
ਨਹੀਂ ਲੈਂਦਾ ਉਹ, ਨਹੀਂ ਲੈਂਦਾ, ਮੇਰੀ ਹੋ ਗਈ ਯਾਰ।
ਉਹ ਉੱਤੇ ਵਾਲੀ ਦਾ ਅਗਲੇ ਨੂੰ ਆ ਸੀ ਕਿ ਬੱਚੇ ਵੀ ਗਏ ਆ। ਹੂੰ
ਉਹ ਨਹੀਂ ਨਹੀਂ ਨਹੀਂ, ਇਹ ਵੀ ਆ ਯਾਰ, ਨਾ ਬੱਬੀ ਧੱਕਾ ਕਰ।
ਚੱਲ ਲੈ ਲੈ, ਮੈਂ ਪੈਸੇ ਦੇ ਦਿੰਦਾ, ਲੈ ਲੈ।
ਔਰ ਬਾਈ ਭਾਵੇਂ ਉਹ ਇੱਜ਼ਤ ਕਰਦੇ ਦੀ
ਠੀਕ ਆ ਬਾਈ।
ਮਹਾਰਾਜ ਚੌਧਰੀ ਨਾਲੇ ਆਏ ਪੈਸੇ ਕੱਢੇ ਨਿਕਲੇ ਨਾ ਪੂਰੇ ਉਹਨੇ ਹੀ।
ਵੱਡਾ ਦਾ ਨਹੀਂ, ਬਾਕੀ ਵੱਡਾ ਇਹਦਾ ਇੱਜ਼ਤ ਕਰਦੇ ਅਸੀਂ ਤਾਂ ਨਹੀਂ ਬੋਲਦੇ ਕੁਛ।
ਨਹੀਂ ਭਰਾ ਜੀ, ਬਰਫੀ ਦੀ
ਉਹ ਨਹੀਂ ਪਰਚੀ ਕਰਾ ਦੂਗਾ।
ਕਿੰਨੇ ਚਿਰ ਦੀ ਗੱਭਣਾ ਬਾਈ? ਫੰਡ ਦੀ ਗਾਰੰਟੀ ਆ।
ਉਹ ਨਹੀਂ ਅਜੇ ਤੱਕ ਕਰਿਆ, ਹੁਣ ਗਾਂਹ ਤੋਂ ਲਈ ਆ। ਮੈਂ ਤਾਂ ਇਹ ਕਹਿੰਦਾ
ਨਹੀਂ, ਤੂੰ ਆਖਿਆ ਦੋ ਢਾਈ ਮਹੀਨਿਆਂ ਦੀ ਕੁਛ ਨਹੀਂ ਗੱਲ, ਮੈਨੂੰ ਕਹਿ ਬਈ।
ਹੈਗੀ ਐ ਜੀ ਦਾ ਹੈਗੀ ਆ ਬੱਕਰੀ
ਨਹੀਂ ਗੱਲ ਕੱਚੀ ਨਾ ਕਰ ਬਾਈ ਤੂੰ।
ਹਾਂ, ਮੈਂ ਕਿਸੇ ਨੂੰ ਫੜਾ ਦਿਆਂ।
ਉਨੀ ਕਰਾਉਣਾ ਜਿੰਨੀ ਕਹੀ ਆ ਯਾਰ।
ਹਾਂ ਵੀ ਤੂੰ ਗੱਬਣ ਆਖਿਆ ਆਖੀ ਆ, ਮੈਂ ਕਿਸੇ ਨੂੰ ਦੇ ਦਿਆਂ ਮੁੜ ਕੇ ਤੂੰ।
ਢਾਈ ਢਾਈ ਕੁ ਮਹੀਨੇ
ਗੱਬਣ ਕਰਕੇ ਇਹਨੇ ਲਈ, ਇਹਨੇ ਫੰਡਰ ਕੀ ਕਰਨੀ।
ਆਹੋ, ਮੈਂ ਹੀ ਕਿਸੇ ਨੂੰ ਦੇ- ਦੇਣੀ ਆ ਮੁੜ ਕੇ ਅਗਲਾ ਆਖੂਗਾ।
ਹੈਗੀ ਆ, ਢਾਈ। ਦੇਖ ਲੈ ਭਰਾ, ਚੈੱਕ ਕਰ ਲੈ ਯਾਰ।
ਲੈ ਫੜ ਪੈ ਹਲ ਗਿੱਲ।
ਸਾਢੇ ਨੌ ਦੀ ਹੋ ਗਈ ਬਾਈ।
ਰੋਜ਼ ਤੱਕ ਭੈਣ ਮਹੀਨੇ ਦੋ ਮਹੀਨੇ ਹੋ ਗਏ ਸੁੱਕੀ ਨੂੰ।
ਹਾਂ ਬਾਈ ਸਾਢੇ ਨੌ ਨੇ। ਵੇਖ ਲੈ ਬਾਈ ਸੁੱਕਿਆ, ਚੈੱਕ ਕਰ ਲੈ ਹੁਣ ਮੋੜ ਸਕਦਾ ਕਿ ਨਹੀਂ।
ਲਓ ਵੀ ਪਹਿਲਾ ਸੌਦਾ surewla bakramandi ਤੇ ਹੋ ਚੁੱਕਿਆ ਹੈ।
ਚੈੱਕ ਕਰਨ ਨੂੰ ਬਾਲਟਾ ਭਰੂਗੀ।
ਬਾਈ ਸੁੱਖੇ ਨੇ ਲੈ ਲਈ ਆ ਬੱਕਰੀ।
ਕੋਈ ਚੈੱਕ ਕਰ ਲੈ, ਝੱਟ ਨੂੰ ਲਾਂਭਾ ਦੇਣਾ।
ਬਾਈ ਕਿਹੜਾ ਪਿੰਡ ਆਪਣਾ?
ਆਉਂਦਾ ਤਾਂ ਕੁਛ ਨਹੀਂ ਜੈ ਮਾਤਾ ਦੀ।
ਕਿਹੜਾ?
ਪਤਾ ਵੀ ਨਹੀਂ ਖਾਣਾ ਵੀਜ਼ਾ ਵੀਜ਼ਾ
ਦਵੜੀ ਖਾਨਾ। ਕੀ ਨਾਂ ਆਪਣਾ? ਬੀਜਾ। ਬਾਈ ਵਿਜੇ ਪ੍ਰਧਾਨ ਨੇ ਇਹ
ਹੋਰ ਕਰਦੇ ਕੁਛ ਕਰੀਏ ਪਹਿਲਾਂ।
ਉਹ
ਬੱਕਰੀ ਵੇਚੀ ਆ।
ਉਹ ਤੂੰ ਕਰਦੇ ਯਾਰ, ਕਿਉਂ ਐ ਕਰਦੇ ਮੇਰੇ
ਫੋਨ ਕਰਦੀ ਐ ਪਹਿਲਾਂ ਮੈਂ ਘੰਟਾ ਘੰਟਾ ਪਾ ਕੇ ਅੱਗੇ ਵੇਚ।
ਧੱਕਾ
ਉਹ ਛੋੜ
ਮਾੜਾ ਮੋਟਾ ਐ ਨਾ ਕਰਿਆ ਕਰ। ਬੱਕਰੀ ਪੁੱਛੀ ਗਏ ਨੇ, ਮੈਂ ਲਾਇਆ ਹੁਣ ਸਰ ਤੂੰ ਆਖੇ ਪੰਦਰਾਂ ਤੇ ਫਿਰ ਤੂੰ ਆਉਣ ਸਰ ਲਈ ਨਹੀਂ ਜੇ ਤੈਨੂੰ ਤਾਰ ਨਹੀਂ ਦਿੱਤੀ ਬੱਕਰੀ ਲੈ ਛੋੜ।
ਉਹ ਤਾਂ ਲਿਆਈ ਹੁਣ ਮੈਂ ਲੈ ਗਈ ਉਹ ਸਾਲਾ। ਨਹੀਂ ਨਹੀਂ ਨਹੀਂ, ਛੋੜ ਓਏ ਪਹਿਲਾਂ ਸੌਦਾ ਤੂੰ ਛੋੜ ਕਰ ਯਾਰ।
ਖੁਸ਼ ਹੋ ਕੇ। ਨਹੀਂ ਨਹੀਂ, ਯਾਰ ਐ ਨਾ ਕਰਿਆ ਤੂੰ ਕਰ ਦੇ ਖੁਸ਼ ਹੋ ਕੇ।
ਉਹ ਛੋੜ ਅੱਗੇ ਘਾਟਾ ਪੈ ਗਿਆ ਉਹਨੂੰ ਪੰਜ ਸੌ।
ਪੰਜ ਸਾਲਾ ਮਾਰ ਕੋ ਓਏ ਆ ਲਿਖਾ ਓਏ।
ਲੈ
ਜਾਨ ਲੱਗਣੀ। ਨਹੀਂ ਨਹੀਂ, ਉਹ ਦਸ ਵੀਹ ਕਰ ਦੂੰਗਾ ਚੱਲ ਲਿਖਾਈ ਕਰਾ ਦੇ ਜਾ ਬਸ, ਛੋੜ ਓ ਯਾਰ।
ਇੱਥੇ ਹੀ ਆ ਫਿਰ ਤਾਂ ਕਹਿ ਤਾ ਓਏ ਉਹਨੂੰ ਕਹਿ ਤਾਂ ਦੇ ਦਿਆਂਗੇ ਫਿਰ। ਲਿਖਾਈ ਨਹੀਂ, ਲਿਖਾਈ ਦੀ ਗੱਲ ਹੋਈ ਫਿਰ ਛੋੜ ਕਰਦੇ।
ਉਹ ਲਿਖਾਈ ਛੋੜ ਹੀ ਆ ਗਈ ਫਿਰ ਇੱਕ ਪਾਸਾ ਕਰ ਲੈ ਯਾਰ।
ਨਹੀਂ ਨਹੀਂ ਬਾਈ ਨੇ ਲਿਖਾਈ। ਓਏ ਨਹੀਂ ਇਹ
ਚੁੱਕੇ ਲਿਖਾ ਦਿਓ।
ਲਿਖਾਈ ਇਹ ਕਰਾਈ ਜਾਂਦਾ।
ਪਹਿਲਾਂ ਕਰਦੀ ਕਰਦੀ।
ਲਓ ਵੀ ਆਹ ਬੱਕਰੀ ਦਾ ਸੌਦਾ ਸਿਰੇ ਚੜ ਗਿਆ ਸਾਢੇ ਨੌ ਹਜ਼ਾਰ ਦਾ।
ਹੁਣੇ ਮੈਂ ਕਹਿੰਦਾ ਬੁਤਲਾ ਪੰਜ ਸੌ ਛੱਡ ਦੇ।
ਪੰਜ ਸਾਲ ਕੁਕਾ ਕੇ ਮਾਰ
ਤੇ ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ ਦੋਸਤੋ, ਜੁੜੇ ਰਹੋ ਆਪਣੇ ਚੈਨਲ
ਚੱਲ ਲਿਖਾਓ ਯਾਰ, ਲਿਖਾਓ।
ਉਹ ਲਿਖ ਦੂ ਯਾਰ।
ਨਹੀਂ ਨਹੀਂ ਖੜ।
ਵਿਖਾ ਤਾਂ ਜਾ ਯਾਰ। ਲੈ ਵੀ ਬੋਗੇ ਸਰਪੰਚ ਨੇ ਸੌਦਾ ਕੀਤਾ, ਪਹਿਲਾ ਕੀਤਾ ਬੋਗਿਆ।
ਨਹੀਂ, ਚੌਥਾ ਪੰਜਵਾਂ ਸੌਦਾ।
ਬਸ ਚੌਥਾ ਪੰਜਵਾਂ ਇਹ ਭੱਜਦਾ ਸੀਗਾ, ਇਹਨੂੰ ਭੱਜਣ ਤੈਨੂੰ ਪਤਾ ਦਿੰਦੇ ਨਹੀਂਗੇ।
ਲੈ ਵੀ ਅੱਛਾ, ਪੈਸੇ ਦੇ ਤੇ।
ਪੈਸੇ ਤਾਂ ਦੇ ਦੂਗਾ, ਇਹ ਤਾਂ ਇੱਥੇ ਹੀ ਆ।
ਅੱਛਾ, ਮੁੜਦੀ ਦੀਵਾਲੀ ਨੂੰ। ਲੈ ਆਪਾਂ ਪੁੱਛ ਲੈਨੇ ਆ ਬਾਈ ਤੋਂ, ਕਿੰਨੇ ਦੇਤੀ ਬਾਈ?
ਪੰਤਾਲੀ ਦੀ ਪੰਤਾਲੀ ਦੀ ਕਰਤੀ।
ਪੰਤਾਲੀ ਦੀ।
ਨਹੀਂ ਫਿਰ ਖੜਾ ਰਹਿ ਤੇ ਕਵਾੜ ਆ ਉਹ ਖੜਾ ਰਹਿ।
ਚੱਲ ਠੀਕ ਆ।
ਨਹੀਂ ਤਾਂ ਹੁਣ ਭੋਮੇ
ਕੀ ਮੰਗਿਆ ਸੀ ਬਾਈ ਹੰਸਰਾਜ? ਵੀਹ ਹਜ਼ਾਰ।
ਚੌਦਾਂ ਦੀ ਮੁਕਾ ਦੀ ਭੋਮੇ।
ਦੇ ਯਾਰ ਬਾਈ।
ਦੇਖ ਵੀਡੀਓ ਬਣੀ ਦਾ ਜਾਨ ਨਹੀਂ ਤੇਰੇ ਕੱਚੇ ਪੈਸੇ ਨੀ ਲਾਏ।
ਕਿਹੜਾ ਪਿੰਡ ਆਪਣਾ ਬਾਈ?
ਹਾਂ ਸਰਾਵਾਂ ਬਾਈ।
ਆਪਣਾ ਕਿਹੜਾ ਪਿੰਡ ਆ? ਸਰਾਵਾਂ। ਦੇ ਬਾਈ ਯਾਰ, ਕਿੰਨੇ ਦੇਣੀ ਇੱਕੋ ਹੀ ਦੱਸ ਦੇ।
ਕਾਲਾ ਨਹੀਂ ਕੋਈ ਕਹਦੇ ਹਾਂ
ਓ ਯਾਰ ਅੱਗਾ ਕਾਹਤੋਂ ਵਲਦਾ ਭਰਾਵਾ, ਹੁਣ ਗਾਹਕ ਹੈਗਾ, ਦੇ ਤੂੰ।
ਲੈ ਯਾਰ ਕੁਛ ਹੀ ਲੱਗ ਗਿਆ ਪਾ ਗਿਆ ਤਾਂ ਸਰਾਜ ਤੇਰਾ, ਤੂੰ ਮੇਰਾ ਭਰਾ, ਮੈਂ ਤੇਰੀ ਕਦਰ ਕਰੂੰ, ਦੇਣੀ ਨਾ ਦੇਣੀ ਭੋਮੇ ਦੀ ਮਰਜ਼ੀ।
ਠੀਕ ਆ।
ਸਾਢੇ ਚੌਦਾਂ ਦੀ ਹੋ ਗਈ, ਜਾ ਫੜ।
ਉਹ ਲੱਗੇ ਛੱਡ ਪਰੇ, ਮੌਕਾ ਹੁੰਦਾ।
ਵੇਖੀ ਜਾਊ ਕਿ ਨਹੀਂ ਭੋਮੇ।
ਉਹ ਲਿਖਾਈ ਕਰਾ ਦਿਆਂਗੇ ਇਹਨਾਂ ਤੋਂ ਯਾਰ।
ਲੈ ਯਾਰ ਨਾ ਤੇਰੀ ਨਾ ਇਹਦੀ ਹੰਸਰਾਜ ਗੱਲ ਸੁਣ ਲੈ, ਨਾ ਮੈਂ ਤੇਰੇ ਸੌਦੇ 'ਚ ਸੀਗਾ ਬਈ ਜੋ ਲੱਗੇ ਕਿ ਨਹੀਂ ਰੱਬ ਨੂੰ ਜਾਣ ਦੇਣੀ। ਆ ਫੜ, ਜਾਂ ਤਾਂ ਬੱਕਰੀ ਦੇ ਦੀ ਜਾਂ ਰੱਖ ਲਈ ਪੂਰੇ ਪੰਦਰਾਂ ਦੀ ਹੋ ਗਈ।
ਉਹ ਵੇਖੀ ਵੀਰੇ। ਉਹ ਰੱਖ ਲੈ ਯਾਰ, ਖੋਲ ਬੱਕਰੀ ਤੂੰ।
ਜਾਂ ਫੜ ਖੋਲ ਲੈ ਯਾਰ
ਉਹ ਦੇ ਦੇ। ਉਹ ਬਾਈ ਚੰਗੇ ਆ ਪੈਸੇ।
ਤੇਰੀ ਮਰਜ਼ੀ।
ਲਾ ਵੀ ਪੰਦਰਾਂ ਹਜ਼ਾਰ ਰੁਪਈਆ ਲੱਗ ਗਿਆ ਬੱਕਰੀ ਦਾ ਤੇ ਬਾਈ ਨੇ ਨਹੀਂ ਦਿੱਤੀ।